ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਕਹਿੰਦੇ ਨੇ ਖਾਲਸਾ ਜੀ, ਘਰ ਦੇ ਵਿੱਚ ਜੋਤ ਜਗਾਉਣ ਦਾ ਬਹੁਤ ਵੱਡਾ ਲਾਭ ਹੁੰਦਾ ਗਾ। ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਕੁਝ ਲੋਕ ਰੱਬ ਅੱਗੇ ਅਰਦਾਸ ਕਰਦੇ ਆ, ਉਹਨਾਂ ਦੀ ਅਰਦਾਸ ਬੜੀ ਛੇਤੀ ਸੁਣੀ ਜਾਂਦੀ ਹੈ। ਕਈ ਵਾਰ-ਵਾਰ ਅਰਦਾਸਾਂ ਕਰਦੇ ਆ, ਪਰ ਉਹ ਕਹਿੰਦੇ ਆ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਇਹਦਾ ਕੀ ਕਾਰਨ ਹੈ? ਘਰ ਦੇ ਵਿੱਚ ਜੋਤ ਕਿਉਂ ਜਗਾਉਣੀ ਚਾਹੀਦੀ ਹੈ? ਇਹ ਬੜੇ ਵੱਡੇ ਲਾਭ ਨੇ, ਸਾਨੂੰ ਸਮਝਣਾ ਪਵੇਗਾ। ਜਦੋਂ ਤੁਸੀਂ ਸਮਝੋਗੇ ਫਿਰ ਤੁਹਾਨੂੰ ਪਤਾ ਲੱਗੂ ਕਿ ਜੋਤ ਜਗਾਉਣੀ ਕਿਉਂ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਮਝਣੀ ਹੈ ਖਾਲਸਾ ਜੀ, ਉਹ ਇਹ ਹੈ, ਜਿੰਨੇ ਵੀ ਧਾਰਮਿਕ ਸਥਾਨ ਹਨ, ਇਤਿਹਾਸਕ ਸਥਾਨ ਹਨ, ਜਿੱਥੇ ਵੀ ਕੋਈ ਸ਼ਹੀਦ ਹੋਇਆ, ਦੇਖੋ ਉੱਥੇ ਜੋਤ ਜਗਦੀ ਹੈ। ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦਾ ਸਰਹੰਦ ਦੇ ਵਿੱਚ ਜੋ ਸਾਕਾ ਵਾਪਰਿਆ, ਫਤਿਹਗੜ੍ਹ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਵੀ ਅੱਜ ਜੋਤ ਜਗ ਰਹੀ ਹੈ। ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਹਾਂ, ਸ਼ਹੀਦਾਂ ਸਾਹਿਬ ਗੁਰਦੁਆਰਾ, ਸ਼ੀਸ਼ਗੰਜ ਸਾਹਿਬ, ਧੰਨ ਬਾਬਾ ਦੀਪ ਸਿੰਘ ਜੀ ਦਾ ਪਾਵਨ ਅਸਥਾਨ, ਜੋਤ ਉੱਥੇ ਵੀ ਜਗਦੀ ਹੈ। ਤੁਸੀਂ ਜਲਿਆਂ ਵਾਲੇ ਬਾਗ ਵਿੱਚ ਵੀ ਗਏ ਹੋਵੋਗੇ, ਉੱਥੇ ਵੀ ਜੋਤ ਜਗਦੀ ਹੈ। ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਜੋਤ ਜਗਦੀ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜੋਤ ਜਗਾਉਣੀ ਕਿਉਂ ਜ਼ਰੂਰੀ ਹੈ। ਸਭ ਤੋਂ ਵੱਡਾ ਲਾਭ ਤਾਂ ਜਦੋਂ ਅਸੀਂ ਘਰ ਵਿੱਚ ਜੋਤ ਜਗਾਉਂਦੇ ਹਾਂ, ਕਿਉਂਕਿ ਜੋਤ ਹਮੇਸ਼ਾ ਇਸ਼ਨਾਨ ਕਰਕੇ ਹੀ ਜਗਾਈ ਦੀ ਆ। ਜਦੋਂ ਵੀ ਆਪਾਂ ਘਰ ਵਿੱਚ ਸਵੇਰ ਜਾਂ ਸ਼ਾਮ ਸਮੇਂ ਜੋਤ ਜਗਾਉਂਦੇ ਹਾਂ, ਉਸ ਵਕਤ ਕੀ ਹੁੰਦਾ ਹੈ, ਘਰ ਦੇ ਵਿੱਚ ਚੰਗੀ ਊਰਜਾ ਆਉਣੀ ਸ਼ੁਰੂ ਹੋ ਜਾਂਦੀ ਹੈ, ਮਾੜੀਆਂ ਚੀਜ਼ਾਂ ਆਪੇ ਬਾਹਰ ਨਿਕਲ ਜਾਂਦੀਆਂ ਨੇ। ਕਿਉਂਕਿ ਜਦੋਂ ਅਸੀਂ ਨਾਮ ਜਪਾਂਗੇ, ਜੋਤ ਜਗਾਵਾਂਗੇ, ਰੱਬ ਦਾ ਨਾਮ ਲਵਾਂਗੇ, ਉਦੋਂ ਸਾਡੇ ਮਨ ਤੇ ਵੀ ਅਸਰ ਪਊਗਾ, ਸ਼ਰਧਾ ਵੀ ਬਣੂਗੀ ਕਿ ਜੋਤ ਜਿਹੜੀ ਹੈ ਇਹ ਮੈਂ ਗੁਰੂ ਦੀ ਯਾਦ ਵਿੱਚ ਜਗਾ ਰਹੀ ਹਾਂ, ਜਾਂ ਫਿਰ ਜਿਹੜੇ ਵੀ ਸ਼ਹੀਦ ਹਨ ਸਾਡੇ, ਜਿਵੇਂ ਬਾਬਾ ਦੀਪ ਸਿੰਘ ਜੀ ਵਰਗੇ, ਉਹਨਾਂ ਦੀ ਯਾਦ ਵਿੱਚ ਜਗਾ ਰਹੀ ਹਾਂ। ਗੁਰੂ ਨਾਲ ਪਿਆਰ, ਗੁਰੂ ਦੇ ਸਿੰਘਾਂ ਨਾਲ ਪਿਆਰ, ਗੁਰੂ ਸ਼ਹੀਦਾਂ ਦਾ ਸਤਿਕਾਰ, ਇਹਨੇ ਹੀ ਸਾਨੂੰ ਤਾਰਨਾ। ਨਾਲੇ ਹੁਣ ਵਿਗਿਆਨ ਨੇ ਵੀ ਇਹ ਗੱਲ ਸਿੱਧ ਕੀਤੀ ਹੈ ਕਿ ਜਿਹੜੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਉੱਥੋਂ ਦਾ ਵਾਤਾਵਰਨ ਸ਼ੁੱਧ ਹੋ ਜਾਂਦਾ ਹੈ। ਜੇ ਵਿਗਿਆਨ ਦੇ ਪੱਖੋਂ ਦੇਖਣਾ ਹੋਵੇ, ਇਹ ਵੀ ਇਹਦਾ ਇਹਦਾ ਵੀ ਵੱਡਾ ਲਾਭ ਆ। ਭਾਵੇਂ ਆਪਾਂ ਉਂਝ ਵੀ ਕੋਈ ਜੋਤ ਜਗਾ ਦਈਏ ਤਾਂ ਉਹਦਾ ਵੀ ਘਰ ਵਿੱਚ ਫਾਇਦਾ ਹੁੰਦਾ ਗਾ।
ਆਪਾਂ ਤਾਂ ਹੁਣ ਸ਼ਰਧਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਮਾਲਕ ਨੂੰ ਮੰਨ ਕੇ ਸਾਰੇ ਗੁਰੂਆਂ ਦੀ ਯਾਦ ਵਿੱਚ ਜਦੋਂ ਜੋਤ ਜਗਾਵਾਂਗੇ, ਫਿਰ ਉਹਨਾਂ ਦਾ ਲਾਭ ਹੋਣਾ ਹੀ ਆ। ਮਨ ਤੇ ਵੀ ਅਸਰ ਹੋਣਾ, ਘਰ ਤੇ ਵੀ ਉਹ ਅਸਰ ਹੋਣਾ। ਜਦੋਂ ਸ਼ਰਧਾ ਬਣੂਗੀ ਗੁਰੂ ਤੇ, ਸਿਦਕ ਬਣੂਗਾ, ਭਰੋਸਾ ਬਣੂਗਾ, ਇਹਦੇ ਕਿੰਨੇ ਫਾਇਦੇ ਨੇ। ਜਿਸ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਘਰ ਦੇ ਵਿੱਚ ਕਿਸੇ ਨੂੰ ਵੀ ਸਾਹ ਦੀ ਬਿਮਾਰੀ ਨਹੀਂ ਹੋਵੇਗੀ। ਇਹ ਵਾਤਾਵਰਨ ਨੂੰ ਇੰਨਾ ਸ਼ੁੱਧ ਕਰ ਦਿੰਦੀ ਹੈ, ਜਿੱਥੇ ਜੋਤ ਜਗਾਵਾਂਗੇ ਉੱਥੇ ਸਾਹ ਦੀ ਬਿਮਾਰੀ ਬਹੁਤ ਘੱਟ ਹੋਵੇਗੀ। ਜਿੱਥੇ ਅਸੀਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ ਗਾ। ਕੁਝ ਲੋਕ ਇਹਨਾਂ ਗੱਲਾਂ ਵਿੱਚ ਯਕੀਨ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ ਵੀ ਇਸ ਤਰ੍ਹਾਂ ਹੁੰਦਾ। ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਯਕੀਨ ਦਿਵਾਉਣਾ, ਮੈਂ ਸਿਰਫ ਉਹਨਾਂ ਬਾਰੇ ਕਹਿ ਰਹੀ ਹਾਂ ਜਿਨ੍ਹਾਂ ਦੀ ਜੋਤ ਦੀ ਸ਼ਰਧਾ ਹੈ। ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਦਸਾਂ ਗੁਰੂਆਂ ਦੀ ਜੋਤ ਹਨ, ਉਹ ਜਗਦੀ ਹੋਈ ਜੋਤ ਹਨ। ਇਹ ਵੀ ਕਿਸੇ ਨੂੰ ਕਿਸੇ ਨੂੰ ਮਹਿਸੂਸ ਹੁੰਦਾ ਵੀ ਮੇਰਾ ਸਤਿਗੁਰ ਜਾਗਦਾ, ਸਾਡਾ ਗੁਰੂ ਜਾਗਿਆ ਹੋਇਆ। ਜਦੋਂ ਘਰ ਵਿੱਚ ਜੋਤ ਜਗਾਉਂਦੇ ਹਾਂ ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਜ਼ਰੂਰ ਹੁੰਦਾ। ਇਹ ਸੰਤ ਮਹਾਂਪੁਰਸ਼ ਵਾਰ-ਵਾਰ ਕਹਿੰਦੇ ਨੇ, ਕਿਉਂਕਿ ਜਿਹੜੀਆਂ ਇਹ ਰੂਹਾਂ ਨੇ ਉਹ ਗੁਰੂ ਦੇ ਚਰਨਾਂ ਵਿੱਚ ਰਹਿਣਾ ਚਾਹੁੰਦੀਆਂ ਨੇ। ਇਹ ਜੋਤ ਦੀ ਵਾਸ਼ਨਾ ਹੀ ਉਹਨਾਂ ਦੀ ਖੁਰਾਕ ਆ, ਉਹ ਜੋਤ ਦੀ ਵਾਸ਼ਨਾ ਨਾਲ ਹੀ ਰੱਜ ਜਾਂਦੇ ਨੇ। ਆਓ ਤੁਹਾਨੂੰ ਇੱਕ ਘਟਨਾ ਸੁਣਾਵਾਂ। ਇੱਕ ਨੌਜਵਾਨ ਸੀ, ਉਹਨੂੰ ਕੈਂਸਰ ਦਾ ਰੋਗ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਹੁਣ ਇਹਦਾ ਕੋਈ ਹੱਲ ਨਹੀਂ। ਹੁਣ ਉਸ ਨੂੰ ਲੱਗਾ ਕਿ ਹੁਣ ਮੇਰੇ ਕੋਲ ਬਹੁਤ ਘੱਟ ਸਮਾਂ ਗਾ ਜ਼ਿੰਦਗੀ ਜਿਉਣ ਲਈ, ਇਸ ਲਈ ਉਹ ਗੁਰਦੁਆਰਾ ਸਾਹਿਬ ਆਉਣ ਲੱਗ ਪਿਆ। ਉੱਥੇ ਗ੍ਰੰਥੀ ਸਿੰਘ ਨਾਲ ਉਹਦਾ ਮੇਲ ਹੋ ਗਿਆ। ਉੱਥੇ ਉਹਨੂੰ ਬਾਬਾ ਜੀ ਨੇ ਦੱਸਿਆ ਕਿ ਤੁਸੀਂ ਹਰਿਮੰਦਰ ਸਾਹਿਬ ਦਰਸ਼ਨ ਕਰੋ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਾਇਆ ਕਰੋ। ਉੱਥੇ ਨਾਲ ਹੀ ਗੁਰੂ ਕਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ। ਉੱਥੇ ਜੋਤ ਜਗਦੀ ਰਹਿੰਦੀ ਹੈ, ਕਦੇ ਨਹੀਂ ਬੁਝਦੀ। ਉਹ ਜਿੱਥੇ ਤੁਹਾਡੇ ਕੈਂਸਰ ਹੈ, ਉਹ ਗਲੇ ਦਾ ਕੈਂਸਰ ਸੀ। ਉਹਨਾਂ ਨੇ ਕਿਹਾ ਜਿੱਥੇ ਜੋ ਜੋਤ ਜਗਦੀ ਹੈ ਉੱਥੋਂ ਥੋੜ੍ਹਾ ਜਿਹਾ ਦੇਸੀ ਘਿਓ ਲੈ ਲੈਣਾ, ਉੱਥੇ ਭਾਈ ਸਾਹਿਬ ਜੀ ਨੂੰ ਦੱਸ ਦੇਣਾ, ਉਹ ਆਪ ਹੀ ਦੇ ਦੇਣਗੇ। ਘਰੇ ਲਿਆ ਕੇ ਗਲੇ 'ਤੇ ਉਹਦੀ ਮਾਲਿਸ਼ ਕਰ ਲਈ। ਉਹ ਨੌਜਵਾਨ ਆਪਣੇ ਪਰਿਵਾਰ ਨਾਲ ਆਇਆ ਕਿਉਂਕਿ ਉਹਦੀ ਲਾਸਟ ਸਟੇਜ ਸੀ ਕੈਂਸਰ ਦੀ। ਫਿਰ ਉਹ ਘਰੇ ਆ ਗਏ। ਦੋ ਤਿੰਨ ਮਹੀਨੇ ਉਹ ਘਿਓ ਦੀ ਮਾਲਿਸ਼ ਕਰਦੇ ਰਹੇ ਤੇ ਫਿਰ ਉਹਨਾਂ ਨੇ ਆਪਣੀ ਰਿਪੋਰਟ ਕਰਾਈ ਤਾਂ ਰਿਪੋਰਟ ਵਿੱਚ ਕੋਈ ਕੈਂਸਰ ਨਹੀਂ ਸੀ। ਡਾਕਟਰ ਵੀ ਹੈਰਾਨ ਹੋ ਗਏ। ਇਹ ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਅਸਰ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।